ਸਵਾਗਤ ਹੈ PTC News ਦੇ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ, ਜਿਸ ਦੇ ਵਿੱਚ ਸਾਰੇ ਦਿਨ ਦੀ ਚਰਚਾ ਹੁੰਦੀ ਹੈ ਔਰ ਚਰਚਾ 'ਚ ਰਹਿਣ ਵਾਲੀਆਂ ਖਬਰਾਂ ਤੇ ਵੀ ਚਰਚਾ ਹੁੰਦੀ ਹੈ। ਅੱਜ ਕੱਲ ਚਰਚਾ ਦੇ ਵਿੱਚ ਨੇ ਸਟਾਰ ਪ੍ਰਚਾਰਕ, ਸਟਾਰ ਪ੍ਰਚਾਰਕ ਆਮ ਆਦਮੀ ਪਾਰਟੀ ਦੇ। ਕੋਈ ਵੀ ਪਾਰਟੀ ਜਦੋਂ ਵੀ ਆਪਣੇ ਸਟਾਰ ਪ੍ਰਚਾਰਕ ਚੁਣਦੀ ਹੈ ਤਾਂ ਬਹੁਤ ਸਾਰੇ ਗੁਣ ਦੇਖੇ ਜਾਂਦੇ ਨੇ। ਉਹਨਾਂ ਪ੍ਰਚਾਰਕਾਂ ਦੇ ਵਿੱਚ ਇਹ ਦੇਖਿਆ ਜਾਂਦਾ ਕਿ ਉਹ ਪ੍ਰਚਾਰਕਾਂ ਦੀ ਛਵੀ ਕਿਵੇਂ ਦੀ ਹੈ, ਉਹ ਪ੍ਰਚਾਰਕ ਲੋਕਾਂ ਤੇ ਪ੍ਰਭਾਵ ਕਿਵੇਂ ਦਾ ਪਾਉਂਦੇ ਨੇ, ਉਹ ਪ੍ਰਚਾਰਕਾਂ ਦਾ ਬੈਕਗ੍ਰਾਉਂਡ ਕੀ ਹੈ। ਇਸ ਤੋਂ ਬਾਅਦ ਡਿਸਾਈਡ ਕੀਤਾ ਜਾਂਦਾ ਕਿ ਆਹ ਜਿਹੜੇ ਬੰਦੇ ਨੇ ਇਹ ਸਾਡੇ ਸਟਾਰ ਪ੍ਰਚਾਰਕ ਰਹਿਣਗੇ, ਸਾਡੇ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਦੇ ਹੱਕ ਦੇ ਵਿੱਚ ਤੇ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਗੇ। ਆਮ ਆਦਮੀ ਪਾਰਟੀ ਨੇ ਇੱਕ ਸਟਾਰ ਪ੍ਰਚਾਰਕਾਂ ਦੀ ਲਿਸਟ ਬਣਾਈ ਪੰਜਾਬ ਦੇ ਲਈ ਤੇ ਜਿਹੜੇ ਸਟਾਰ ਪ੍ਰਚਾਰਕਾਂ ਦੇ ਵਿੱਚ ਦੋ ਨਾਮ ਪਾਏ, ਉਹਨਾਂ ਨਾਵਾਂ ਤੇ ਦੂਜੀਆਂ ਪਾਰਟੀ, ਵਿਰੋਧੀ ਪਾਰਟੀਆਂ ਨੇ ਵੱਡੇ ਸਵਾਲ ਚੁੱਕੇ। ਨਾ ਸਿਰਫ ਵਿਰੋਧੀ ਪਾਰਟੀਆਂ ਨੇ ਸਵਾਲ ਚੁੱਕੇ, ਬਲਕਿ ਆਮ ਲੋਕਾਂ ਦੇ ਵੀ ਜ਼ਿਹਨ ਦੇ ਵਿੱਚ ਇਹ ਗੱਲ ਵਾਰ-ਵਾਰ ਆ ਰਹੀ ਹੈ ਕਿ ਉਹ ਬੰਦੇ ਜਿਨ੍ਹਾਂ ਨੂੰ ਤੁਸੀਂ ਖੁਦ ਮੰਨਦੇ ਹੋ ਕਿ ਇਹ ਦਾਗੀ ਨੇ, ਉਹ ਬੰਦੇ ਜਿਹੜੇ ਕੈਬਨਿਟ ਤੋਂ ਇਹ ਕਹਿ ਕੇ ਹਟਾਏ ਗਏ ਕਿ ਇਹਨਾਂ ਦੇ ਭ੍ਰਿਸ਼ਟਾਚਾਰ ਦੇ ਸਬੂਤ ਸਾਡੇ ਕੋਲ ਨੇ, ਉਹ ਬੰਦੇ ਜਿਹੜੇ ਰੰਗੇ ਹੱਥੇ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ, ਜਿਹੜੇ ਜੇਲ੍ਹ ਦੀ ਹਵਾ ਵੀ ਖਾ ਕੇ ਆ ਜਾਂਦੇ ਨੇ, ਫਿਰ ਉਹਨਾਂ ਨੂੰ ਤੁਸੀਂ ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਪਾਇਆ ਹੋਇਆ, ਸਵਾਲ ਤਾਂ ਸਾਹਮਣੇ ਖੜੇ ਹੋਣਗੇ ਹੀ ਹੋਣਗੇ। ਕਿਸ ਦੀ ਗੱਲ ਕਰ ਰਹੇ ਹਾਂ, ਆਓ ਡਿਟੇਲ ਦੇ ਵਿੱਚ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਪਹਿਲਾਂ ਸਮਝਾ ਦਈਏ, ਫਿਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਜੀ ਹਾਂ, ਆਮ ਆਦਮੀ ਪਾਰਟੀ ਨੇ ਵਿਜੇ ਸਿੰਗਲਾ ਤੇ ਅਮਿਤ ਰਤਨ ਕੋਟਫੱਤਾ ਨੂੰ ਆਪਣਾ ਸਟਾਰ ਪ੍ਰਚਾਰਕ ਬਣਾਇਆ। ਆਪ ਨੇ ਬਣਾਏ ਦਾਗੀ ਆਗੂ ਸਟਾਰ ਪ੍ਰਚਾਰਕ। ਦੋਵੇਂ ਆਗੂ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਤਹਿਤ ਜੇਲ੍ਹ ਜਾ ਚੁੱਕੇ ਨੇ ਔਰ ਸਾਬਕਾ ਸਿਹਤ ਮੰਤਰੀ ਅਤੇ ਵਿਧਾਇਕ ਵਿਜੇ ਸਿੰਗਲਾ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਹੋਏ ਸੀ। ਤੁਹਾਨੂੰ ਯਾਦ ਕਰਾ ਦਈਏ, ਪੰਜਾਬ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਵਿਜੇ ਸਿੰਗਲਾ ਦੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰੀ ਹੋਈ ਸੀ ਔਰ ਪੰਜਾਬ ਦੇ ਵਿੱਚ ਇਹ ਕਿਹਾ ਕਿਹਨੇ ਸੀਗਾ? ਖੁਦ ਆਪ ਉਹਨਾਂ ਨੇ ਕਿਹਾ ਸੀਗਾ, ਸੀਐਮ ਸਾਹਿਬ ਨੇ। ਸਿਹਤ ਵਿਭਾਗ ਦੇ ਨਿਗਰਾਨ ਇੰਜੀਨੀਅਰ ਰਜਿੰਦਰ ਸਿੰਘ ਦੀ ਸ਼ਿਕਾਇਤ ਤੇ ਇਹ ਕਾਰਵਾਈ ਹੁੰਦੀ ਹੈ। ਠੇਕੇਦਾਰ ਨੂੰ ਜਾਰੀ ਕੀਤੀ ਗਈ ਪੇਮੈਂਟ ਲਈ ਇੱਕ ਫੀਸਦ ਕਮਿਸ਼ਨ ਦੀ ਮੰਗ ਕੀਤੀ ਜਾ ਰਹੀ ਸੀ। ਇਹ ਸੀਐਮ ਸਾਹਿਬ ਨੇ ਖੁਦ ਕਿਹਾ ਕਿ ਇਹ ਮੇਰੇ ਕੋਲ ਪ੍ਰੂਫ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਮੀਡੀਆ ਦੇ ਸਾਹਮਣੇ ਆ ਕੇ ਇਸ ਸਭ ਦੀ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਸੀ। ਮੁੱਖ ਮੰਤਰੀ ਨੇ ਉਸ ਸਮੇਂ ਖੁਦ ਆਪਣੇ ਕੋਲ ਪੁਖਤਾ ਸਬੂਤ ਹੋਣ ਦੀ ਇਹ ਗੱਲ ਕਹੀ ਸੀ, ਇਹ ਇਸੇ ਕਰਕੇ ਉਹਨਾਂ ਨੂੰ ਕੈਬਨਿਟ ਤੋਂ ਹਟਾ ਵੀ ਦਿੱਤਾ ਗਿਆ ਸੀ। ਇਸੇ ਤਰ੍ਹਾਂ ਵਿਧਾਇਕ ਅਮਿਤ ਰਤਨ ਤੇ ਵੀ ਭ੍ਰਿਸ਼ਟਾਚਾਰ ਦੇ ਇਲਜ਼ਾਮ, ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਤਹਿਤ ਉਹ ਜੇਲ੍ਹ ਜਾ ਚੁੱਕੇ ਨੇ। ਬਠਿੰਡਾ ਰੇਂਜ ਦੇ ਵਿਜੀਲੈਂਸ ਨੇ ਵਿਧਾਇਕ ਦੇ ਪੀਏ ਰਸ਼ਮ ਗਰਗ ਨੂੰ ਚਾਰ ਲੱਖ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਸੀ। ਸੋਲਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਪੀਏ ਰਸ਼ਮ ਗਰਗ ਹੋਏ ਸਨ ਗ੍ਰਿਫਤਾਰ। ਪੀਏ ਤੋਂ ਬਾਅਦ ਵਿਧਾਇਕ ਰਤਨ ਨੂੰ ਵੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ ਤੇ ਅੱਜ ਦੋਵੇਂ ਦੇ ਦੋਵੇਂ ਆਗੂ ਜਿਹੜੇ ਨੇ ਉਹ ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਨੇ। ਆਮ ਆਦਮੀ ਪਾਰਟੀ ਨੇ ਜਿਹੜੀ ਸਟਾਰ ਪ੍ਰਚਾਰਕਾਂ ਦੀ ਲਿਸਟ ਕੱਢੀ ਹੈ, ਉਹਨਾਂ ਦੇ ਵਿੱਚ ਦੋਵੇਂ ਆਗੂ ਸ਼ਾਮਲ ਨੇ। ਹੁਣ ਸਵਾਲ ਬੜਾ ਵੱਡਾ ਹੈ, ਸਵਾਲ ਪਾਰਟੀ ਤੇ ਵੀ ਤੇ ਮੁੱਖ ਮੰਤਰੀ ਸਾਹਿਬ ਤੇ ਵੀ ਨੇ ਕਿ ਜੇ ਤਾਂ ਉਹ ਸੱਚੇ ਸੀਗੇ, ਜੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕੋਲ ਇਹਦੇ ਪੁਖਤਾ ਸਬੂਤ ਸੀਗੇ, ਉਹਨਾਂ ਦੇ ਜਿਹੜੇ ਬੰਦੇ ਦਾਗੀ ਸੀਗੇ, ਤਾਂ ਫਿਰ ਉਹ ਸਟਾਰ ਪ੍ਰਚਾਰਕਾਂ ਦੇ ਲਿਸਟ ਦੇ ਵਿੱਚ ਕਿਵੇਂ ਆ ਗਏ? ਜੇ ਉਹਨਾਂ ਦੇ ਕੋਲ ਕੋਈ ਪੁਖਤਾ ਸਬੂਤ ਨਹੀਂ ਸੀ, ਇਹ ਬੰਦੇ ਨੇ ਜਿਹੜੇ ਇਹ ਨਜਾਇਜ਼ ਫਸ ਗਏ ਜਾਂ ਇਦਾਂ ਹੀ ਚੁੱਕ ਲਏ ਗਏ, ਤਾਂ ਫਿਰ ਸਵਾਲ ਜ਼ਰੂਰ ਖੜਾ ਹੁੰਦਾ ਹੈ ਸੀਐਮ ਸਾਹਿਬ ਤੇ ਸੀਐਮ ਸਾਹਿਬ ਵੱਲੋਂ ਕੀਤੀ ਗਈ ਕਾਰਵਾਈ ਤੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮਾਣਕ ਗੋਇਲ ਸਾਹਿਬ ਸਾਡੇ ਨਾਲ ਮੌਜੂਦ ਨੇ, ਆਰਟੀਆਈ ਐਕਟਿਵਿਸਟ ਨੇ, ਕਾਰਕੁਨ ਨੇ ਔਰ ਇਸੇ ਇਲਾਕੇ ਨਾਲ ਸੰਬੰਧਿਤ ਨੇ। ਗੋਇਲ ਸਾਹਿਬ, ਤੁਹਾਨੂੰ ਯਾਦ ਹੋਏਗਾ ਕਿ ਜਦੋਂ ਇਹ ਗੱਲ ਕੀਤੀ ਗਈ ਸੀਗੀ ਕਿ ਆਹ ਦੇਖੋ ਜੀ, ਸੀਐਮ ਸਾਹਿਬ ਵਰਗਾ ਇਮਾਨਦਾਰ ਕੋਈ ਬੰਦਾ ਹੋ ਸਕਦਾ ਜਿਹਨੇ ਆਪਣੇ ਕੈਬਨਿਟ ਦੇ ਹੀ ਇੱਕ ਬੰਦੇ ਨੂੰ ਫੜ ਕੇ ਥੱਲੇ ਲਾਤਾ ਇਹ ਕਹਿ ਕੇ ਕਿ ਇਹਨੇ ਭ੍ਰਿਸ਼ਟਾਚਾਰ ਕੀਤਾ ਔਰ ਭ੍ਰਿਸ਼ਟਾਚਾਰ ਦੇ ਮੇਰੇ ਕੋਲ ਪੁਖਤਾ ਸਬੂਤ ਹੈ। ਉਸ ਦੇ ਬਾਵਜੂਦ ਉਹ ਸ਼ਖਸ ਇਹਨਾਂ ਦੀ ਪਾਰਟੀ ਦਾ ਹਿੱਸਾ ਵੀ ਰਹਿੰਦਾ, ਨਾ ਸਿਰਫ ਪਾਰਟੀ ਦਾ ਹਿੱਸਾ ਰਹਿੰਦਾ ਬਲਕਿ ਪਾਰਟੀ ਦੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਰਹਿੰਦਾ, ਮੀਟਿੰਗਾਂ ਦੇ ਵਿੱਚ ਸ਼ਾਮਲ ਰਹਿੰਦਾ, ਤੇ ਅੱਜ ਉਹੀ ਬੰਦਾ ਸਟਾਰ ਪ੍ਰਚਾਰਕਾਂ ਦੇ ਲਿਸਟ ਦੇ ਵਿੱਚ ਵੀ ਸ਼ਾਮਲ ਹੋ ਗਿਆ।
ਬਿਲਕੁਲ ਹਰਪ੍ਰੀਤ ਜੀ, ਜਦੋਂ ਬੇਸਿਕਲੀ ਨਾ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ ਜਾਂ ਕੋਈ ਇਦਾਂ ਦੀ ਗੱਲ ਹੁੰਦੀ ਹੈ ਤਾਂ ਇਹਨਾਂ ਦਾ ਮਕਸਦ ਹੁੰਦਾ ਕਿ ਅਸੀਂ ਕੋਈ ਡਰਾਮਾ ਕਰੀਏ।
ਜੀ। ਹੂੰ
ਤੇ ਉਸ ਟਾਈਮ ਮੁੱਖ ਮੰਤਰੀ ਸਾਹਿਬ ਨੇ ਖੁਦ ਕਿਹਾ ਸੀ ਕਿ ਮੈਨੂੰ ਪਤਾ ਹੈ, ਮੇਰੀ ਨਿਗਾਹ 'ਚ ਹੋਇਆ, ਮੈਂ ਆਪ ਦੇਖਿਆ, ਮੈਂ ਕੋਈ ਸੈਕਿੰਡ ਹੈਂਡ ਇਨਫੋਰਮੇਸ਼ਨ ਤੇ ਯਕੀਨ ਨਹੀਂ ਕਰ ਰਿਹਾ ਕਿ ਰਿਸ਼ਵਤ ਲਈ ਹੈ ਇਹਨਾਂ ਨੇ।
ਹਾਂ ਹੂੰ
ਪਰ ਉਸ ਤੋਂ ਬਾਅਦ ਨਾ ਤਾਂ ਉਹਨਾਂ ਨੇ ਕੋਈ ਸਬੂਤ ਦਿਖਾਏ ਤੇ ਨਾ ਹੀ ਇਹ ਇੱਦਾਂ ਕੋਈ ਐਕਸ਼ਨ ਲਿਆ।
ਹੂੰ
ਉਸ ਤੋਂ ਬਾਅਦ ਉਹ ਲਗਾਤਾਰ ਪਾਰਟੀ 'ਚ ਨੇ, ਲਗਾਤਾਰ ਐਕਟੀਵਿਟੀ ਕਰ ਰਹੇ ਆ। ਤੇ ਹੁਣ ਤੇ ਨਾਲ ਹੀ ਜਿਹੜੇ ਅਮਿਤ ਰਤਨ ਜੀ ਨੇ, ਜਿਨ੍ਹਾਂ ਦੀ ਆਪਾਂ ਜਿਹੜਾ ਜਿਨ੍ਹਾਂ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜਿਆ ਸੀਗਾ, ਬਿਲਕੁਲ ਜਿਹੜਾ ਉਹਨਾਂ ਦੇ ਨਾਲ ਰਸ਼ਿਮ ਗਰਗ ਸੀਗਾ, ਸਰਕਟ ਹਾਊਸ ਬਠਿੰਡਾ ਦੇ ਵਿੱਚ ਇਹ ਕਾਰਵਾਈ ਹੋਈ ਸੀ, ਸਾਰਿਆਂ ਨੇ ਲਾਈਵ ਦੇਖੀ ਸੀ ਕਾਰਵਾਈ, ਸਾਰੀਆਂ ਵੀਡੀਓਜ਼ ਬਾਹਰ ਆਈਆਂ ਸੀ ਤੇ ਉਹ ਜੇਲ੍ਹ ਵੀ ਜਾ ਕੇ ਆਏ ਆ।
ਜੀ, ਹੂੰ ਜੀ ਜੀ ਹੂੰ
ਤੇ ਮੈਂ ਹੈਰਾਨ ਹੈ ਕਿ ਜਿਹੜੀ ਜ਼ੀਰੋ ਟੋਲਰੈਂਸ ਦੀ ਗੱਲ ਸੀਗੀ, ਜਿਹੜੀ ਭ੍ਰਿਸ਼ਟਾਚਾਰ ਦੇ ਖਿਲਾਫ ਕਾਰਵਾਈ ਦੀ ਗੱਲ ਸੀ, ਜਾਂ ਜਿਹੜੀ ਗੱਲ ਸੀ ਕਿ ਅਸੀਂ ਕੱਟੜ ਇਮਾਨਦਾਰ ਹਾਂ, ਉਹ ਕੱਟੜ ਇਮਾਨਦਾਰੀ ਹੁਣ ਕਿੱਥੇ ਗਈ?
ਹੂੰ ਹੂੰ ਹੂੰ
ਇਹੀ ਦੋਹੇ ਜਾਣੇ ਜਿਨ੍ਹਾਂ ਨੂੰ ਤੁਸੀਂ ਆਪ ਭ੍ਰਿਸ਼ਟਾਚਾਰੀ ਕਿਹਾ, ਜਿਨ੍ਹਾਂ ਨੂੰ ਜਿਨ੍ਹਾਂ ਚੋਂ ਇੱਕ ਤਾਂ ਮਤਲਬ ਸਜ਼ਾ ਜਿਹੜਾ ਦੋਨਾਂ ਨੂੰ ਦੋਨੇ ਜੇਲ੍ਹ ਜਾ ਕੇ ਸਜ਼ਾ ਹੋਈ ਹੈ, ਤੇ ਉਹ ਉਹਨਾਂ ਨੂੰ ਤੁਸੀਂ ਸਟਾਰ ਪ੍ਰਚਾਰਕ ਬਣਾ ਦਿੱਤਾ।
ਜੀ
ਤੇ ਇਹ ਤੇ ਹੁਣ ਲੋਕਾਂ ਨੂੰ ਪਤਾ ਹੀ ਲੱਗ ਗਿਆ ਕਿ ਤੁਸੀਂ ਇਹ ਸਿਰਫ ਡਰਾਮਾ ਕਰਦੇ ਹੋ, ਤੁਹਾਡੇ ਲਈ ਕੋਈ ਇਮਾਨਦਾਰ ਹੈ ਕੋਈ ਨਹੀਂ ਹੈਗਾ, ਤੇ ਉਹ ਤੁਸੀਂ ਉਹ ਸਿਰਫ ਲੋਕਾਂ ਨੂੰ ਦਿਖਾਉਣ ਲਈ ਹੈ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਕਈ ਜਿਨ੍ਹਾਂ ਜਿਨ੍ਹਾਂ ਆਗੂਆਂ ਤੇ ਇਹ ਕਰਪਸ਼ਨ ਦੇ ਇਲਜ਼ਾਮ ਲਾਉਂਦੇ ਰਹੇ ਹੈ, ਜਿਨ੍ਹਾਂ ਆਗੂਆਂ ਤੇ ਇਹ ਜਾਂ ਪੋਲੀਟੀਕਲ ਲੋਕਾਂ ਤੇ ਇਹ ਇਲਜ਼ਾਮ ਲਾਉਂਦੇ ਰਹੇ, ਉਹ ਹੁਣ ਆਪਣੀ ਪਾਰਟੀ ਦੇ ਵਿੱਚ ਧੜਾ ਧੜ ਲੈ ਰਹੇ ਹੈ।
ਹੂੰ ਜੀ ਹਾਂ
ਤੋ ਇਹਨਾਂ ਦਾ ਕੋਈ ਮਤਲਬ ਕਰਪਸ਼ਨ ਨਾਲ ਜਾਂ ਕਰਪਸ਼ਨ ਜ਼ੀਰੋ ਜ਼ੀਰੋ ਕਰਪਸ਼ਨ ਜਾਂ ਜ਼ੀਰੋ ਟੋਲਰੈਂਸ ਫॉर ਕਰਪਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ ਸਿਰਫ ਇੱਕ ਡਰਾਮਾ ਹੈ, ਉਹ ਸਿਰਫ ਇੱਕ ਪੋਲੀਟੀਕਲ ਸਟੰਟ ਹੈ ਜਿਹਦੇ ਨਾਲ ਲੋਕਾਂ ਦੀ ਜਿਹੜੇ ਇਮੋਸ਼ਨਸ ਨੇ ਉਹਦੇ ਨਾਲ ਖਿਲਵਾੜ ਕਰਦੇ ਆ।
ਹੂੰ ਹੂੰ ਗੋਇਲ ਸਾਹਿਬ, ਇੱਕ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਵੀ ਜ਼ਰੂਰ ਆਉਂਦਾ ਹੋਣਾ ਕਿ ਜੇ ਸੀਐਮ ਸਾਹਿਬ ਨੇ ਇਹ ਦਾਅਵਾ ਕੀਤਾ ਸੀਗਾ ਕਿ ਸਿੰਗਲਾ ਨੇ ਭ੍ਰਿਸ਼ਟਾਚਾਰ ਕੀਤਾ ਔਰ ਉਹਦੇ ਪੁਖਤਾ ਸਬੂਤ ਮੇਰੇ ਕੋਲ ਨੇ, ਉਹਨੂੰ ਕੈਬਨਿਟ ਤੋਂ ਹਟਾਇਆ ਗਿਆ, ਪਰ ਐਸੀ ਕੀ ਮਜਬੂਰੀ ਹੈ, ਨਾ ਤਾਂ ਉਹ ਸਬੂਤ ਕਦੇ ਸਾਹਮਣੇ ਆਏ, ਨਾ ਹੀ ਸਿੰਗਲੇ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਦਿਖਾਇਆ ਗਿਆ, ਨਾ ਹੀ ਉਹ ਉਹਦੇ ਖਿਲਾਫ ਕੋਈ ਸਖਤ ਕਾਰਵਾਈ ਕੀਤੀ ਗਈ, ਈਵਨ ਕਿ ਉਹ ਮੀਟਿੰਗਾਂ ਦਾ ਬੈਠਕਾਂ ਦਾ ਹਿੱਸਾ ਵੀ ਰਿਹਾ ਔਰ ਹੁਣ ਉਹ ਸਟਾਰ ਪ੍ਰਚਾਰਕ ਵੀ ਹੈ। ਫਿਰ ਤੁਹਾਨੂੰ ਹੈਰਾਨਗੀ ਨਹੀਂ ਹੁੰਦੀ ਕਿ ਖੁਦ ਹੀ ਆਪ ਕਹਿ ਕੇ ਕਿ ਉਹਦੇ ਭ੍ਰਿਸ਼ਟਾਚਾਰ ਦੇ ਸਬੂਤ ਨੇ, ਨਾ ਉਹ ਸਬੂਤ ਦਿਖਾਏ ਗਏ, ਨਾ ਹੀ ਪਾਰਟੀ ਚੋਂ ਬਾਹਰ ਕੱਢਿਆ ਗਿਆ?
ਹਰਪ੍ਰੀਤ ਜੀ, ਤੁਹਾਨੂੰ ਯਾਦ ਹੋਣਾ ਕਿ ਜਦੋਂ ਇਹ ਗੱਲ ਹੋਈ ਸੀ ਉਦੋਂ ਸੀ ਸੰਗਰੂਰ ਦੀ ਬਾਈ ਇਲੈਕਸ਼ਨ,
ਯੈਸ, ਬਿਲਕੁਲ ਠੀਕ। ਹੂੰ
ਤੇ ਉਦੋਂ ਜਦੋਂ ਸਿੱਧੂ ਮੂਸੇਵਾਲਾ ਹੋਇਆ ਸੀਗਾ, ਉਹਨਾਂ ਦਾ ਮਰਡਰ ਹੋਇਆ ਸੀਗਾ ਤੇ ਨਾਲ ਹੀ ਜਿਹੜਾ ਹੈਗਾ ਚੱਲਿਆ ਸੀਗਾ ਸੀਨ ਇਹ, ਉਸ ਟਾਈਮ ਤੇ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਸਾਡੀ ਜਿਹੜੀ ਵੋਟ ਵੋਟ ਪਰਸੈਂਟੇਜ ਆ ਥੱਲੇ ਗਈ ਆ ਉਹ।
ਹੂੰ ਹੂੰ ਹੂੰ
ਤੇ ਲੋ ਉਸ ਤੋਂ ਬਾਅਦ ਕੋਈ ਕੋਈ ਇਹੋ ਜਿਹਾ ਪੁਖਤਾ ਉਹਨੇ ਟਾਈਮ 'ਚ ਕੰਮ ਵੀ ਨਹੀਂ ਕੀਤਾ ਸੀਗਾ, ਤੇ ਉਹ ਇੱਕ ਮਹਿਜ ਜੇ ਆਪਾਂ ਕਹਿੰਦੇ ਹੁੰਦੇ ਨਾ ਕਿ ਪੋਲੀਟੀਕਲ ਸਟੰਟ ਕਰਨਾ ਸੀਗਾ, ਤੇ ਉਹ ਇਹਨਾਂ ਨੇ ਕੀਤਾ ਨਾ।
ਹੂੰ ਹੂੰ
ਤੁਸੀਂ ਦੇਖੋ ਕਿ ਸੀਐਮ ਸਾਹਿਬ ਨੇ ਕਿਹਾ ਕਿ ਮੈਂ ਆਪ ਸਬੂਤ ਦੇਖਿਆ, ਮੈਂ ਆਪ ਦੇਖ ਕੇ ਮੇਰੀ ਨਿਗਾਹ 'ਚ ਕਾਰਵਾਈ ਹੋਈ ਹੈ ਸਾਰੀ, ਤੇ ਤੁਸੀਂ ਫਿਰ ਉਹ ਸਬੂਤ ਪੇਸ਼ ਕਿਉਂ ਨਹੀਂ ਕੀਤੇ?
ਹੂੰ ਹੂੰ ਹੂੰ
ਤੁਸੀਂ ਉਹ ਲੋਕਾਂ ਸਾਹਮਣੇ ਸਬੂਤ ਕਿਉਂ ਨਹੀਂ ਲੈ ਕੇ ਆਉਂਦੇ? ਉਹ ਤਾਂ ਤੁਸੀਂ ਕਹਿੰਦੇ ਹੋ ਕਿ ਮੈਂ ਹਰ ਚੀਜ਼ ਲੋਕਾਂ ਦੀ ਕਚਹਿਰੀ 'ਚ ਧਰਦਾ, ਸਾਢੇ ਤਿੰਨ ਜਿਹੜੇ ਕਰੋੜ ਲੋਕ ਨੇਗੇ ਮੈਂ ਉਹਨਾਂ ਨੂੰ ਜਵਾਬ ਦੇਵਾਂਗਾ, ਤੇ ਉਹ ਹੁਣ ਉਹ ਵੀ ਤੁਹਾਡੀਆਂ ਮੀਟਿੰਗਾਂ ਦਾ ਹਿੱਸਾ ਨੇ।
ਹੂੰ ਹਾਂ ਹੂੰ ਹੂੰ ਹੂੰ
ਤੇ ਦੂਜੇ ਜਿਹੜੇ ਅਮਿਤ ਰਤਨ ਜੀ ਨੇ, ਉਹ ਤਾਂ ਉਹ ਤਾਂ ਕਨਵਿਕਟ ਵੀ ਹੋ ਗਏ ਨਾ, ਤੇ ਉਹ ਤੇ ਉਹ ਤੁਸੀਂ ਉਹਨਾਂ ਨੂੰ ਵੀ ਇਹ ਚੀਜ਼ਾਂ ਦੇ ਵਿੱਚ ਹੁਣ ਇਨਵੋਲਵ ਕਰਕੇ ਆਪਣੇ ਜਿਹੜੇ ਸਟਾਰ ਪ੍ਰਚਾਰਕ ਬਣਾ ਕੇ ਉਹਨਾਂ ਤੋਂ ਪ੍ਰਚਾਰ ਕਰਾਉਂਦੇ ਪਏ, ਉਹ ਤੋਂ ਸਾਫ਼ ਪਤਾ ਲੱਗਦਾ ਕਿ ਇਹਨਾਂ ਦਾ ਇੱਕੋ ਹੋਲੀ ਸੋਲੀ ਮੁੱਦਾ ਹੈ ਕਿ ਅਸੀਂ ਵੋਟਾਂ ਜਿੱਤਣੀਆਂ ਨੇ,
ਹੂੰ ਹੂੰ ਹਾਂ ਜੀ ਜੀ। ਅੱਛਾ, ਲੋਕਾਂ ਲੋਕਾਂ ਦੇ ਵਿੱਚ ਵੀ ਤਾਂ ਸਵਾਲ ਖੜੇ ਹੁੰਦੇ ਨਾ ਜੀ ਕਿ ਪਹਿਲਾਂ ਤੁਸੀਂ ਆਪ ਹੀ ਕਹਿ ਦਿੱਤਾ ਕਿ ਇਹ ਦਾਗੀ ਨੇ, ਇਹ ਭ੍ਰਿਸ਼ਟਾਚਾਰੀ ਨੇ, ਅੱਜ ਉਹੀ ਤੁਹਾਡੀ ਪਾਰਟੀ ਦਾ ਹਿੱਸਾ ਵੀ ਨੇ, ਪਾਰਟੀ ਦੇ ਵਿੱਚ ਵੀ ਨੇ ਤੇ ਸਟਾਰ ਪ੍ਰਚਾਰਕਾਂ ਦੇ ਲਿਸਟ ਦੇ ਵਿੱਚ ਵੀ ਨੇ।
ਉਹਦੇ ਲਈ ਸਾਨੂੰ ਕੁਝ ਮਰਜ਼ੀ ਕਰਨਾ ਪੈ ਜੇ ਕਿਸੇ
ਲੋਕਾਂ ਦੇ ਜ਼ਿਹਨ ਦੇ ਵਿੱਚ ਵੀ ਸਵਾਲ ਜ਼ਰੂਰ ਆਉਂਦੇ ਹੋਣੇ ਗੋਇਲ ਸਾਹਿਬ।
ਨਹੀਂ। ਲੋਕ ਤੇ ਸੋਚਦੇ ਹੀ ਆ ਨਾ, ਲੋਕ ਨੂੰ ਸਵਾਲ ਕਰਨਗੇ ਇਹਨਾਂ ਨੂੰ ਜਦੋਂ ਇਹ ਜਾਣਗੇ ਪਿੰਡਾਂ 'ਚ, ਸ਼ਹਿਰਾਂ 'ਚ ਵੀ, ਜਿਹੜੇ ਬੰਦੇ ਨੂੰ ਮੁੱਖ ਮੰਤਰੀ ਸਾਹਿਬ ਨੇ ਆਪ ਕਿਹਾ ਸੀਗਾ ਕਿ ਇਹ ਬੰਦਾ ਭ੍ਰਿਸ਼ਟਾਚਾਰੀ ਹੈ, ਤੇ ਉਹ ਫਿਰ ਹੁਣ ਸਟਾਰ ਪ੍ਰਚਾਰਕ ਕਿਵੇਂ ਬਣ ਗਿਆ?
ਹੂੰ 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 ਹੂੰ
ਈਵਨ ਅਮਿਤ ਰਤਨ ਨੂੰ ਤੇ ਇਹਨਾਂ ਨੇ ਬਚਾਉਣ ਦੀ ਕੋਸ਼ਿਸ਼ ਵੀ ਕੀਤੀ, ਜਦੋਂ ਫੜ ਲਿਆ ਗਿਆ ਨਾ ਉਸ ਤੋਂ ਬਾਅਦ ਤੁਹਾਡੇ ਯਾਦ ਹੋਣਾ ਕਿ ਸਰਕਟ ਹਾਊਸ ਦੀ ਲਾਈਟ ਬੰਦ ਕਰ ਦਿੱਤੀ ਤੇ ਉਹਨਾਂ ਨੂੰ ਪਿੱਛੋਂ ਦੀ ਕੱਢ ਦਿੱਤਾ ਸੀਗਾ।
ਹੂੰ ਆ ਪਿੱਛੋਂ ਭਜਾਤਾ।
ਤੇ ਉਸ ਤੋਂ ਬਾਅਦ ਉਹਦਾ ਉਹਦਾ ਜਿਹੜੇ ਉਹ ਜਿਹੜੇ ਸਰਪੰਚ ਸੀਗੇ ਉਹਨਾਂ ਕੋਲੇ ਰਿਕਾਰਡਿੰਗ ਸੀਗੀ, ਤਾਂ ਅਦਰਵਾਈਜ਼ ਨਹੀਂ ਤਾਂ ਇਹਨਾਂ ਨੇ ਪੋਸਟ ਵੀ ਪਾ ਦਿੱਤੀ ਸੀ ਜਿਹੜਾ ਪੰਜਾਬ ਗਵਰਨਮੈਂਟ ਦੇ ਪੇਜ ਤੋਂ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹੂੰ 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 ਹੂੰ
ਤੇ ਮੇਰੇ ਖਿਆਲ ਚੋਂ ਪੀਟੀਸੀ ਦਾ ਗ੍ਰਾਫਿਕ ਲਾ ਕੇ ਪਾਇਆ ਸੀ ਕਿ ਝੂਠ ਹੈ, ਝੂਠੀ ਹੈ ਖਬਰ,
ਹਾਂਜੀ ਹਾਂ, ਸਾਨੂੰ ਫੇਕ ਕਿਹਾ ਗਿਆ ਸੀਗਾ। ਹਾਂ, ਬਾਅਦ ਦੇ ਵਿੱਚੋਂ ਆਪ ਹੀ ਮੰਨ ਲਿਆ।
ਫੇਕ ਕਿਹਾ ਗਿਆ ਸੀਗਾ। ਤੇ ਉਹਦਾ ਅਗਲੇ ਦਿਨ ਅਗਲੇ ਦਿਨ ਜਦੋਂ ਆਡੀਓ ਸਾਹਮਣੇ ਆਈ ਤੇ ਫਿਰ ਇਹਨਾਂ ਨੂੰ ਮੰਨਣਾ ਪਿਆ, ਮਜਬੂਰੀ ਹੋ ਗਈ, ਅਦਰਵਾਈਜ਼ ਉਹਨਾਂ ਨੇ ਇਹਨਾਂ ਨੇ ਤਾਂ ਕਲੀਨ ਚਿੱਟ ਦੇਤੀ ਸੀਗੀ।
ਹੂੰ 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 ਹੂੰ
ਤੇ ਇਹ ਤੋਂ ਪਤਾ ਲੱਗਦਾ ਕਿ ਮਤਲਬ ਇਹ ਸਿਰਫ ਲੋਕ ਇਹ ਗੱਲ ਜੇ ਬਾਹਰ ਆਉਣ ਤੋਂ ਡਰਦੇ ਆ, ਅਦਰਵਾਈਜ਼ ਕਰਪਸ਼ਨ ਤਾਂ ਪੂਰੀ ਹੁਣ ਚੱਲਦੀ ਪਈ ਹੈ, ਸਾਰੇ ਪੰਜਾਬ 'ਚ ਹੀ ਕਰਪਸ਼ਨ ਚੱਲਦੀ ਪਈ ਹੈ।
ਹੂੰ
ਤੁਸੀਂ ਦੇਖ ਲਓ ਕਿਹੜੇ ਪਾਸੇ ਨਹੀਂ ਚੱਲਦੀ ਪਈ, ਚਾਹੇ ਉਹ ਮਾਈਨਿੰਗ ਮਾਫੀਆ ਹੈ, ਚਾਹੇ ਉਹ ਜਿਹੜਾ ਮਰਜ਼ੀ ਤੁਸੀਂ ਕੰਮ ਲੈ ਲਓ, ਚਾਹੇ ਉਹ ਤਹਿਸੀਲਾਂ ਨੇ, ਚਾਹੇ ਉਹ ਕਮੇਟੀਆਂ ਨੇ, ਚਾਹੇ ਉਹ ਕੰਸਟਰਕਸ਼ਨ ਦਾ ਕੰਮ ਹੈ, ਚਾਹੇ ਉਹ ਰੋਡਸ ਬਣਦੀਆਂ ਪਈਆਂ, ਸਾਰੇ ਸਾਰੇ ਕਿਤੇ ਕਰਪਸ਼ਨ ਹੈ, ਸਾਰੇ ਕਿਤੇ ਇਹਨਾਂ ਦੇ ਜਿਹੜੇ ਬੰਦ ਨੁਮਾਇੰਦੇ ਉਹਨਾਂ ਦਾ ਹਿੱਸਾ ਹੈ।
ਹੂੰ ਹੂੰ
ਕਿੱਥੇ ਨਹੀਂ ਹੈਗੀ ਕਰਪਸ਼ਨ?
ਅੱਛਾ, ਇਹ ਇੱਕ ਇੱਕ ਗੱਲ ਇੱਕ ਗੱਲ ਗੋਇਲ ਸਾਹਿਬ ਤੁਹਾਨੂੰ ਵੀ ਮਹਿਸੂਸ ਹੁੰਦੀ ਹੈ, ਕਿਉਂਕਿ ਹਾਲ ਹੀ ਦੇ ਵਿੱਚ ਇੱਕ ਜਨਸਭਾ ਦੇ ਵਿੱਚ ਗੁਰਮੀਤ ਖੁੱਡੀਆਂ ਗਏ ਸੀ ਤਾਂ ਉੱਥੇ ਸਿੰਗਲਾ ਸਾਹਿਬ ਵੀ ਸੀਗੇ, ਤਾਂ ਲੋਕਾਂ ਨੇ ਇਹਨਾਂ ਤੋਂ ਸਵਾਲ ਪੁੱਛੇ, ਉਹਨਾਂ ਦੇ ਮੂੰਹ ਤੇ ਹੀ ਪੁੱਛੇ ਵੀ ਆਹ ਸਿੰਗਲਾ ਸਾਹਿਬ ਦੇ ਤੁਸੀਂ ਜ਼ੁਲਮ ਕਿਉਂ ਕੀਤਾ, ਇਹਨਾਂ ਨੂੰ ਕੈਬਨਿਟ ਚੋਂ ਕਿਉਂ ਹਟਾਇਆ, ਜੇਲ੍ਹ ਕਿਉਂ ਭਿਜਵਾਇਆ, ਉਹ ਇਲਜ਼ਾਮ ਜਿਹੜੇ ਤੁਸੀਂ ਲਾਏ ਸੀ ਹੁਣ ਸਬੂਤ ਦਿਓ ਤੁਸੀਂ।
ਕਿਹੜੀ ਕਰਪਸ਼ਨ ਬੰਦ ਹੋਈ ਹੈ?
ਇਹ ਤੁਹਾਨੂੰ ਲੱਗਦਾ ਕਿ ਉਮੀਦਵਾਰਾਂ ਦੇ ਲਈ ਵੀ ਬੜੀ ਮੁਸ਼ਕਲ ਪੈਦਾ ਹੋ ਜਾਏਗੀ ਜਦੋਂ ਇਹ ਪ੍ਰਚਾਰਕ ਉਹਨਾਂ ਦੀ ਚੋਣ ਕੈਂਪੇਨ ਦਾ ਹਿੱਸਾ ਬਣਨਗੇ, ਤਾਂ ਫਿਰ ਸਵਾਲ ਤਾਂ ਉਹਨਾਂ ਤੋਂ ਵੀ ਪੁੱਛੇ ਜਾਣਗੇ।
ਦੇਖੋ ਜੀ, ਖੁੱਡੀਆਂ ਸਾਹਿਬ ਨੂੰ ਖੁੱਡੀਆਂ ਸਾਹਿਬ ਸਾਹਿਬ ਜਿਹੜੇ ਹੈਗੇ ਸ਼ਰੀਫ ਸਿਆਸਤਦਾਨ ਨੇ, ਪਰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਪੋਲਿਟਿਕਸ ਦੇ ਵਿੱਚ, ਉਹ ਐਗਰੀਕਲਚਰ ਮਿਨਿਸਟਰ ਨੇ, ਖੁੱਡੀਆਂ ਸਾਹਿਬ ਨੂੰ ਤੇ ਸਵਾਲ ਕਰਨੀ ਹੈ ਲੋਕਾਂ ਨੇ।
ਜੀ ਹਾਂ ਹੂੰ ਹਾਂ ਹੂੰ
ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਗੜੇਮਾਰੀ ਦਾ, ਕੋਈ ਹੜ੍ਹ ਦਾ, ਕੋਈ ਤੁਹਾਨੂੰ ਐਮ ਐਸ ਪੀ ਨਹੀਂ ਮਿਲੀ, ਕੋਈ ਤੁਹਾਨੂੰ ਡਾਇਰੈਕਟ ਰਾਈਸ ਸੀਡਿੰਗ ਲਈ ਕੋਈ ਕੁਝ ਨਹੀਂ ਮਿਲਿਆ, ਤੇ ਉਹਨਾਂ ਨੂੰ ਸਵਾਲ ਹੋਣੇ ਆ।
ਹੂੰ ਹੂੰ ਹੂੰ
ਤੇ ਨਾਲ ਜਦੋਂ ਸਿੰਗਲਾ ਸਾਹਿਬ ਖੜੇ ਆ ਤੇ ਜਦੋਂ ਅਮਿਤ ਰਤਨ ਜੀ ਖੜਨਗੇ ਨਾਲ, ਤੇ ਲੋਕ ਸਵਾਲ ਪੁੱਛਣਗੇ ਵੀ ਇਹ ਹੋਇਆ ਕਿਉਂ, ਜਵਾਬ ਦੇਣੇ ਪੈਣਗੇ ਵੀ ਜਾਂ ਤੇ ਦੇਖੋ ਸਿੱਧੀ ਗੱਲ ਹੈ, ਜੇ ਨਹੀਂ ਸੀ ਤਾਂ ਫਿਰ ਤੁਸੀਂ ਮੰਨੋ ਕਿ ਅਸੀਂ ਇੱਕ ਪੋਲੀਟੀਕਲ ਸਟੰਟ ਕੀਤਾ ਸੀਗਾ, ਜਾਂ ਫਿਰ ਸਬੂਤ ਦਿਓ।
ਹੂੰ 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 ਕੀਤਾ ਕਿਉਂ? ਹੂੰ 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 ਬਿਲਕੁਲ ਠੀਕ ਹੈ ਕਿ ਦੋਵੇਂ ਚੀਜ਼ਾਂ ਸਾਈਮਲਟੇਨੀਅਸ ਨਹੀਂ ਨਾ ਚੱਲ ਸਕਦੀਆਂ।
ਮਤਲਬ ਕਿਸੇ ਇੱਕ ਪਾਸੇ ਤਾਂ ਖੜਨਾ ਹੀ ਪਊਗਾ ਨਾ, ਇਹ ਤਾਂ ਨਹੀਂ ਹੈਗਾ ਕਿ ਹਾਂਜੀ
ਹਾਂ, ਇੱਕ ਪਾਸੇ ਤਾਂ ਖੜਨਾ ਹੀ ਪਏਗਾ, ਜਾਂ ਤਾਂ ਇਹ ਦਾਗੀ ਹੈ ਜਾਂ ਇਹ ਨਹੀਂ ਦਾਗੀ, ਇੱਕ ਪਾਸੇ ਤਾਂ ਤੁਹਾਨੂੰ ਸਟੈਂਡ ਲੈਣਾ ਹੀ ਪੈਣਾ। ਜੇ ਦਾਗੀ ਸੀ ਤਾਂ ਤੁਹਾਡੀ ਪਾਰਟੀ 'ਚ ਹਲੇ ਵੀ ਕੀ ਕਰ ਰਹੇ ਨੇ?
ਜੇ ਦਾ ਜੇ ਦਾਗੀ ਹੈ ਤਾਂ ਸਬੂਤ ਦਿਓ ਲੋਕਾਂ ਨੂੰ, ਕਚਹਿਰੀ 'ਚ ਤਰੋ, ਫਿਰ ਪਾਰਟੀ 'ਚ ਕੀ ਕਰਦੇ ਪਏ ਆ?
ਹਾਂ
ਫਿਰ ਤੁਸੀਂ ਫਿਰ ਤੁਸੀਂ ਇਹਨਾਂ ਨੂੰ ਨਾਲ ਲੈ ਕੇ ਕਿਉਂ ਫਿਰਦੇ ਹੋ? ਫਿਰ ਸਟਾਰ ਪ੍ਰਚਾਰਕ ਕਿਉਂ ਬਣਾਇਆ?
ਹੂੰ
ਜੇ ਉਹ ਦਾਗੀ ਨਹੀਂ ਹੈਗੇ ਫਿਰ ਮੰਨੋ ਵੀ ਅਸੀਂ ਪੋਲੀਟੀਕਲ ਸਟੰਟ ਕੀਤਾ ਸੀ, ਫਿਰ ਉਹਨਾਂ ਨੂੰ ਕਿਉਂ ਜਲੀਲ ਕੀਤਾ ਬਈ?
ਹੂੰ ਹੂੰ ਸੋ ਤੁਹਾਨੂੰ ਲੱਗਦਾ ਜੀ ਜੀ ਸੋ ਤੁਹਾਨੂੰ ਤੁਹਾਨੂੰ ਗੋਇਲ ਸਾਹਿਬ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਹੁਣ ਫਿਰ ਦੂਜੀਆਂ ਪਾਰਟੀਆਂ ਨੂੰ ਕਹਿਣ ਜੋਗੀ ਨਹੀਂ?
ਕਹਿ ਦਿਓ ਕਿ ਅਸੀਂ ਸੰਗਰੂਰ ਦੀਆਂ ਚੋਣਾਂ ਲਈ ਕੀਤਾ ਸੀ। ਫਿਰ ਇੱਕ ਪਾਸੇ ਤਾਂ
ਇਹ ਕਾਂਗਰਸ ਨੂੰ ਜਾਂ ਬੀਜੇਪੀ ਨੂੰ ਕਹਿੰਦੇ ਨੇ ਕਿ ਇਹਨਾਂ ਦੇ ਵਿੱਚ ਉਹ ਬੰਦੇ ਵੀ ਅੱਗੇ ਕਿ ਜਿਹੜਾ ਭ੍ਰਿਸ਼ਟਾਚਾਰ 'ਚ ਲਿਪਤ ਨੇ, ਦੇਖੋ ਜੀ ਅੱਜ ਉਹ ਲੋਕਾਂ ਤੋਂ ਵੋਟਾਂ ਮੰਗ ਰਹੇ ਨੇ, ਫਿਰ ਉਹੀ ਕੰਮ ਤੁਸੀਂ ਵੀ ਸ਼ੁਰੂ ਕਰਤਾ।
ਨਹੀਂ ਨਹੀਂ ਬਿਲਕੁਲ ਬਿਲਕੁਲ। ਦੇਖੋ, ਅਮਿਤ ਰਤਨ ਦਾ ਤਾਂ ਪ੍ਰੂਵ ਹੀ ਹੋ ਗਿਆ ਸੀ ਨਾ, ਦੇਖੋ ਉਹ ਤੇ ਸਾਫ਼ ਰੰਗੇ ਹੱਥੀਂ ਫੜੇ ਗਏ ਸੀਗੇ।
ਹੂੰ ਹੂੰ ਹੂੰ
ਜੋ ਬੰਦੇ ਨੂੰ ਸਟਾਰ ਪ੍ਰਚਾਰਕ ਬਣਾ ਰਹੇ ਹੈ, ਇਹਦਾ ਮਤਲਬ ਹੈ ਕਿ ਇਹਦੇ 'ਚ ਕੋਈ ਇਹਨਾਂ ਦਾ ਕੋਈ ਕਰਪਸ਼ਨ ਦੇ ਅਗੇਂਸਟ, ਜਿਹੜਾ ਕਹਿੰਦੇ ਕਿ ਅਸੀਂ ਕਰਪਸ਼ਨ ਦੇ ਅਗੇਂਸਟ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
Zero corruption, zero tolerance for zero zero tolerance for corruption ਦੀਆਂ ਗੱਲਾਂ ਜਿਹੜੀਆਂ ਕਰਦੇ ਆ, ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਬਾਕੀ ਵੀ ਪਾਰਟੀਆਂ ਜਿਹਨੂੰ ਜਿਹੜੇ ਕਹਿੰਦੇ ਆ, ਇਹ ਵੀ ਹੁਣ ਮੰਨ ਜਾਣ ਵੀ ਅਸੀਂ ਵੀ ਸਾਡੇ ਸਾਡਾ ਵੀ ਇੱਕ ਹੋਲੀ ਸੋਲੀ ਮੁੱਦਾ ਵੀ ਅਸੀਂ ਚੋਣ ਇਲੈਕਸ਼ਨ ਲੜਨੀ ਹੈ, ਜਿਵੇਂ ਮਰਜ਼ੀ ਲੜੀ ਜਾਵੇ ਸੇ, ਤੇ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨਾ ਹੈਗਾ, ਲੋਕਾਂ ਨੂੰ ਗੁੰਮਰਾਹ ਇਦੋਂ ਵੱਧ ਕਿਵੇਂ ਕੀਤਾ ਜਾ ਸਕਦਾ ਹੈ?
ਹੂੰ ਹੂੰ ਹੂੰ
ਮੁੱਖ ਮੰਤਰੀ ਸਾਹਿਬ ਆਪ ਜਿਹੜੀ ਗੱਲ ਕਹਿ ਕੇ ਗਏ ਆ ਕਿ ਮੈਂ ਦੇਖੀ ਹੈ ਕਰਪਸ਼ਨ ਹੁੰਦੀ, ਮੈਂ ਦੇਖੀ ਹੈ ਕਮਿਸ਼ਨ ਖੋਰੀ ਹੁੰਦੀ, ਮੈਂ ਦੇਖਿਆ ਜਿਹੜਾ ਇਹ ਪੈਸੇ ਇਹਨਾਂ ਨੇ ਕਹੇ ਆ, ਮੈਂ ਆਪ ਆਡੀਓ ਸੁਣੀ ਹੈ,
ਹੂੰ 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 ਹੂੰ
ਤੇ ਫਿਰ ਹੁਣ ਸਟਾਰ ਪ੍ਰਚਾਰਕ ਬਣਾ ਦਿੱਤਾ। ਤੇ ਦੂਸਰਾ ਬੰਦਾ ਜਿਹੜਾ ਜਿਹਦਾ ਪ੍ਰੂਵ ਹੀ ਹੋ ਗਿਆ ਕਿ ਉਹ ਰੰਗੇ ਹੱਥੀਂ ਫੜਿਆ ਗਿਆ ਸੀ ਪੈਸੇ ਲੈਂਦਾ, ਤੇ ਉਹ ਉਹ ਬੰਦੇ ਨੂੰ ਵੀ ਤੁਸੀਂ ਸਟਾਰ ਪ੍ਰਚਾਰਕ ਬਣਾ ਦਿੱਤਾ।
ਜੀ
ਇਹ ਤੋਂ ਸਾਫ਼ ਪਤਾ ਲੱਗਦਾ ਕਿ ਬਿਲਕੁਲ ਇਹ ਇੱਕ ਕਰਪਟ ਪਾਰਟੀ ਹੈ, ਕਰਪਟ ਮੈਂਟੈਲਿਟੀ ਵਾਲੇ ਲੋਕ ਨੇ, ਸਿਰਫ ਇੱਕ ਇਮੋਸ਼ਨਸ ਨਾਲ ਲੋਕਾਂ ਦੇ ਖੇਡਦੇ ਪਏ ਆ ਕਿ ਅਸੀਂ ਤੁਹਾਨੂੰ ਤੁਹਾਨੂੰ ਤੁਹਾਡਾ ਕੁਝ ਚੰਗਾ ਕਰਾਂਗੇ, ਪਰ ਢਾਈ ਸਾਲਾਂ ਦੇ ਵਿੱਚ ਕੁਝ ਹੋਇਆ ਨਹੀਂ ਇਹੋ ਜਿਹਾ ਕੰਕਰੀਟ।
ਠੀਕ ਹੈ। ਹਾਂ, ਬੜਾ ਇੱਕ ਹਾਂ ਹੂੰ ਇਹ ਇੱਕ ਆਊਟ ਆਫ the context ਮੇਰਾ ਸਵਾਲ ਜ਼ਰੂਰ ਹੈਗਾ ਗੋਇਲ ਸਾਹਿਬ। ਸਵਾਲ ਇਹ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਸੱਤਾਧਾਰੀ ਧਿਰ ਬਣ ਜਾਂਦੇ ਹੋ, ਪਹਿਲੀ ਵਾਰੀ ਜਦੋਂ ਇਲੈਕਸ਼ਨ ਹੋਈ ਉਦੋਂ ਤੁਸੀਂ ਵਿਰੋਧੀ ਧਿਰ ਦੇ ਵਿੱਚ ਸੱਤਾਧਾਰੀ ਧਿਰ ਬਣ ਗਏ, ਉਦੋਂ ਇੱਕ ਵੇਵ ਸੀ ਜਿਸ ਦੇ ਵਿੱਚ ਤੁਹਾਨੂੰ ਬਹੁਤ ਵੋਟਾਂ ਪਈਆਂ ਔਰ ਬਾਨਵੇਂ ਐਮਐਲਏ ਚੁਣੇ ਗਏ। ਹੁਣ ਉਨੀ ਕੁ ਜ਼ਿੰਮੇਵਾਰੀ ਤੇ ਜਵਾਬਦੇਹੀ ਵੀ ਬਣ ਜਾਂਦੀ ਆ ਜਦੋਂ ਵਿੱਚ ਵਿਚਾਲੇ ਇਲੈਕਸ਼ਨ ਆ ਜਾਂਦਾ। ਹੁਣ ਤਾਂ ਢਾਈ ਪੌਣੇ ਤਿੰਨ ਸਾਲ ਹੋ ਗਏ ਨਾ, ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹੁਣੇ ਹੁਣੇ ਆਏ ਆ, ਥੋੜਾ ਟਾਈਮ ਲੱਗੇਗਾ। ਇਹ ਸਾਰੀਆਂ ਚੀਜ਼ਾਂ ਜਿਸ ਨੂੰ ਤੁਸੀਂ ਪਹਿਲੇ ਦਿਨ ਤੋਂ ਇਹ ਕਿਹਾ ਸੀਗਾ ਜ਼ੀਰੋ ਟੋਲਰੈਂਸ ਹੈ ਭ੍ਰਿਸ਼ਟਾਚਾਰ ਨੂੰ ਲੈ ਕੇ, ਕਰਪਸ਼ਨ ਨੂੰ ਲੈ ਕੇ, ਹੁਣ ਉਹ ਸਵਾਲ ਤਾਂ ਤੁਹਾਡੇ ਤੋਂ ਲੋਕ ਪੁੱਛਣਗੇ ਪੁੱਛਣਗੇ। ਇਸ ਕਰਕੇ ਉਮੀਦਵਾਰਾਂ ਲਈ ਥੋੜੀ ਜਿਹੀ ਮੁਸ਼ਕਲ ਹੈ ਇਸ ਵਾਰ।
ਹਰਪ੍ਰੀਤ ਜੀ, ਹਰਪ੍ਰੀਤ ਜੀ, ਜਦੋਂ ਲੋਕ ਇਹਨਾਂ ਨੂੰ ਸ਼ੁਰੂ 'ਚ ਸਵਾਲ ਕਰਦੇ ਸੀ ਨਾ ਕਿ ਤੁਸੀਂ ਆਉਂਦੇ ਸਾਰ ਹੀ ਇਹ ਕੀ ਕੁਝ ਕਰਨਾ ਕਰ ਕਰ ਦਿੱਤਾ, ਤਾਂ ਇਹ ਕਹਿੰਦੇ ਸੀ ਕਿ ਅਸੀਂ ਤੇ ਹੁਣ ਆਏ ਆ ਨਵੇਂ, ਸਾਨੂੰ ਛੇ ਮਹੀਨੇ ਦੇ ਦਿਓ, ਸਾਲ ਦੇ ਦਿਓ।
ਹਾਂ ਹਾਂ ਹੂੰ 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 ਬਿਲਕੁਲ।
ਪਰ ਹੁਣ ਤੇ ਅੱਧੀ ਟਰਮ ਟੱਪ ਗਈ ਹੈ ਨਾ। ਜੇ ਤੁਸੀਂ ਹੁਣ ਨਹੀਂ ਕੁਝ ਕਰ ਸਕੇ ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਪਏ ਹੋ। ਹੁਣ ਜਿਹੜੇ ਕਰਪਸ਼ਨ ਜਿਨ੍ਹਾਂ ਦੀ ਪ੍ਰੂਵ ਹੋ ਚੁੱਕੀ ਹੈ, ਤੁਸੀਂ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਉਂਦੇ ਪਏ ਹੋ, ਤੇ ਲੋਕ ਤਾਂ ਸਵਾਲ ਕਰਨਗੇ।
ਹੂੰ ਹੂੰ
ਤੇ ਨਾਲ ਜਿਹੜੇ ਤੁਸੀਂ ਹੁਣ ਮੰਤਰੀ ਉਤਾਰੇ ਆ, ਜਿਹੜੇ ਆਪਣੇ ਕਹਿੰਦੇ ਸੀ ਅਸੀਂ ਪੈਂਚਰ ਵਾਲਿਆਂ ਨੂੰ ਟਿਕਟ ਦੇਵਾਂਗੇ, ਅਸੀਂ ਆਮ ਬੰਦੇ ਨੂੰ ਟਿਕਟ ਦੇਵਾਂਗੇ, ਤੁਸੀਂ ਆਪਣੇ ਆਪਣੇ ਮੰਤਰੀ ਉਤਾਰ ਦਿੱਤੇ, ਆਪਣੇ ਐਮਐਲਏ ਉਤਾਰ ਦਿੱਤੇ, ਤੇ ਉਹ ਜਿਹੜੇ ਉਹ ਤੁਸੀਂ ਉਹਨਾਂ ਨੂੰ ਸਵਾਲ ਵੀ ਤਾਂ ਹੋਣਗੇ ਨਾ।
ਹਾਂ ਹੂੰ ਹੂੰ ਜੀ ਹੂੰ
ਹੁਣ ਪੰਜਾਬ ਜਿਹੜਾ ਹੈਗਾ ਖੇਤੀ ਵਾਲਾ ਸੂਬਾ ਹੈ, ਉੱਥੇ ਐਗਰੀਕਲਚਰ ਮਿਨਿਸਟਰ ਨੂੰ ਸਵਾਲ ਨਹੀਂ ਹੋਣਗੇ ਤਾਂ ਕਿਹਨੂੰ ਹੋਣਗੇ?
ਜੀ, ਕਿਹਨੂੰ ਹੋਣਗੇ? ਹੂੰ ਬਿਲਕੁਲ ਠੀਕ ਸਰ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਚਲੋ, ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਬੜਾ ਇੰਪੋਰਟੈਂਟ ਵਿਸ਼ੇ ਤੇ ਤੁਸੀਂ ਆਪਣੇ ਵਿਚਾਰ ਰੱਖੇ ਹੈ, ਕਿਉਂਕਿ ਜਦੋਂ ਵੀ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਕੋਈ ਵੀ ਪਾਰਟੀ ਆਪਣੇ ਸਟਾਰ ਪ੍ਰਚਾਰਕਾਂ ਦੀ ਜਾਂ ਪ੍ਰਚਾਰਕਾਂ ਦੀ ਲਿਸਟ ਜਾਰੀ ਕਰਦੀ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ।
Thank you ਜੀ, thank you sir.
ਇਹਨਾਂ ਦੇ ਵਿੱਚੋਂ ਹੀ ਦੋ ਚੀਜ਼ਾਂ ਵਿਰੋਧੀ ਧਿਰਾਂ ਨੇ ਚੁੱਕੀਆਂ, ਜਿਨ੍ਹਾਂ ਨੇ ਸਵਾਲ ਚੁੱਕਿਆ ਕਿ ਆਪ ਭ੍ਰਿਸ਼ਟਾਚਾਰੀ ਕਹਿਣ ਵਾਲੇ ਆਗੂਆਂ ਨੂੰ, ਲੀਡਰਾਂ ਨੂੰ, ਐਮਐਲਏਜ਼ ਨੂੰ, ਕੈਬਨਿਟ ਵਜ਼ੀਰਾਂ ਨੂੰ ਤੁਸੀਂ ਦੁਬਾਰਾ ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਪਾਇਆ, ਇਹਦਾ ਮਤਲਬ ਕੀ ਸਮਝੀਏ ਕਿ ਤੁਸੀਂ ਭ੍ਰਿਸ਼ਟਾਚਾਰ ਨੂੰ ਵਧਾਵਾ ਦੇਣਾ ਚਾਹੁੰਦੇ ਹੋ ਜਾਂ ਜ਼ੀਰੋ ਟੋਲਰੈਂਸ ਕਰਪਸ਼ਨ ਨੂੰ ਲੈ ਕੇ ਜਿਹੜੀ ਪਾਲਿਸੀ ਸੀ ਉਹ ਹੁਣ ਬਦਲ ਗਈ ਹੈ? ਇੱਕ ਵੱਡਾ ਸਵਾਲ ਹੈ ਜਿਹੜੇ ਲੋਕਾਂ ਦੇ ਸਾਹਮਣੇ।